ਨਗਰ ਨਿਗਮ ਦੇ ਅੰਮ੍ਰਿਤਸਰ ਦੇ ਦਫ਼ਤਰ ਵਿੱਚ ਭਾਰਤੀ ਮਜ਼ਦੂਰ ਸੰਘ ਦਾ ਸਥਾਪਨਾ ਦਿਵਸ ਮਨਾਇਆ ਗਿਆ, ਜਿਸ ਵਿੱਚ ਭਾਰਤੀ ਮਜ਼ਦੂਰ ਸੰਘ ਦੇ ਸੂਬਾ ਪ੍ਰਧਾਨ ਸ਼੍ਰੀਮਤੀ ਸੁਨੀਤਾ ਪਠਾਨੀਆ ਜੀ ਅਤੇ ਰਾਸ਼ਟਰੀ ਕਰਮਚਾਰੀ ਮਹਾਸੰਘ ਦੇ ਰਾਸ਼ਟਰੀ ਐਗਜ਼ੈਕਟਿਵ ਮੈਂਬਰ ਸਰਦਾਰ ਦਲਬੀਰ ਸਿੰਘ ਜੀ ਲਾਵੇ ਜੀ ਉਚੇਚੇ ਤੌਰ ਤੇ ਪਹੁੰਚੇ ਅਤੇ ਜੋਤੀ ਪ੍ਰਚੰਡ ਕੀਤੀ ਗਈ। ਇਸ ਮੌਕੇ ਤੇ ਸਮੂਹ ਪਰਿਵਾਰ ਭਾਰਤੀ ਮਜ਼ਦੂਰ ਸੰਘ ਅਤੇ ਜ਼ਿਲ੍ਹਾ ਪ੍ਰਧਾਨ ਸ਼੍ਰੀ ਰਾਮ ਲੁਭਾਇਆ ਜੀ, ਜਨਰਲ ਸਕੱਤਰ ਸ਼੍ਰੀ ਜਗਦੀਸ਼ ਚੰਦ ਗਿੱਲ ਜੀ, ਜ਼ਿਲ੍ਹਾ ਮੰਤਰੀ ਬੀਬੀ ਹਰਜਿੰਦਰ ਕੌਰ ਸਹੋਤਾ ਜੀ ਅਤੇ ਸਫਾਈ ਮਜ਼ਦੂਰ ਯੂਨੀਅਨ ਦੇ ਪ੍ਰਧਾਨ ਬਲਵਿੰਦਰ ਸਿੰਘ ਗਿੱਲ ਜੀ, ਮਾਲੀ ਬੇਲਦਾਰ ਯੂਨੀਅਨ ਦੇ ਚੇਅਰਮੈਨ ਸਰਦਾਰ ਸੁੱਚਾ ਸਿੰਘ ਗਿੱਲ ਜੀ, ਖੇਤ ਮਜ਼ਦੂਰ ਸੰਘ ਦੇ ਪ੍ਰਧਾਨ ਸ਼੍ਰੀ ਬਲਕਾਰ ਸਿੰਘ ਜੀ, ਦੁਰਗਿਆਣਾ ਕਰਮਚਾਰੀ ਯੂਨੀਅਨ ਦੇ ਪ੍ਰਧਾਨ ਰਾਮ ਜੀ ਪਾਠਕ ਅਤੇ ਵਿਨੋਦ, ਬਾਗਬਾਨੀ ਵਿਭਾਗ ਦੇ ਸੰਗਠਨ ਮੰਤਰੀ ਸ਼੍ਰੀ ਰਾਜੂ ਜੀ, ਅਜੀਤ ਸਿੰਘ ਜੀ, ਜਸਵੰਤ ਸਿੰਘ, ਲਖਵਿੰਦਰ ਸਿੰਘ ਅਤੇ ਸਫਾਈ ਮਜ਼ਦੂਰ ਯੂਨੀਅਨ ਦੇ ਆਗੂ ਵਿਕਰਮ ਗਿੱਲ, ਕੁਲਵੰਤ ਸਿੰਘ, ਅਸ਼ੋਕ ਜੀ, ਸੋਨਾ ਸਿੰਘ ਅਤੇ ਸਮੂਹ ਪਰਿਵਾਰ ਭਾਰਤੀ ਮਜ਼ਦੂਰ ਸੰਘ ਅੰਮ੍ਰਿਤਸਰ ਦੇ ਅਹੁਦੇਦਾਰ ਮੌਜੂਦ ਸਨ।
ਸਰ, ਆਪਣਾ ਨਾਮ ਬੋਲ ਕੇ ਜਿਹੜਾ ਅੱਜ ਦਾ ਪ੍ਰੋਗਰਾਮ, ਅੱਜ ਦਾ ਜਿਹੜਾ ਪ੍ਰੋਗਰਾਮ ਹੈ,
ਮੇਰਾ ਨਾਮ ਸੁੱਚਾ ਸਿੰਘ ਜੀ, ਮੇਰਾ ਨਾਮ ਸੁੱਚਾ ਸਿੰਘ ਜੀ ਹੈਗਾ ਜੀ। ਨਗਰ ਨਿਗਮ ਮਾਲੀ ਬੇਲਦਾਰ ਯੂਨੀਅਨ ਦਾ ਮੈਂ ਚੇਅਰਮੈਨ ਜੀ, ਸੰਬੰਧਿਤ ਭਾਰਤੀ ਮਜ਼ਦੂਰ ਸੰਘ। ਅੱਜ ਦਾ ਜਿਹੜਾ ਪ੍ਰੋਗਰਾਮ ਆ, ਇਹ ਅਬ ਤੇਈ ਜੁਲਾਈ ਉੱਨੀ ਸੌ ਪਚਵੰਜਾ ਦੇ ਵਿੱਚ ਸ੍ਰੀ ਸਾਡੇ ਪਰਮ ਸਤਿਕਾਰਯੋਗ ਜੀ ਦੱਤੋਪੰਤ ਜੀ ਠੈਂਗੜੀ ਸਾਹਿਬ ਜੀ, ਉਹਨਾਂ ਭਾਰਤੀ ਮਜ਼ਦੂਰ ਸੰਘ ਦਾ ਨੀਂਹ ਪੱਥਰ ਰੱਖਿਆ ਸੀ ਤੇ ਉਹ ਟ੍ਰੇਡ ਯੂਨੀਅਨ ਦੇ ਕਾਰਨ ਹਰ ਸਾਲ ਬਾਅਦ ਅਸੀਂ ਭਾਰਤੀ ਮਜ਼ਦੂਰ ਸੰਘ ਦਾ ਜਿਹੜਾ ਪ੍ਰੋਗਰਾਮ ਆ ਹਰ ਸਾਲ ਬਾਅਦ ਮਨਾਉਂਦੇ ਆ। ਉਹਨਾਂ ਦੀ ਜਿਹੜੀ ਉਹਨਾਂ ਯੂਨੀਅਨ ਚਲਾਈ, ਸਾਡੀ ਇੰਡੀਆ ਲੈਵਲ ਦੀ ਸਾਡੀ ਟ੍ਰੇਡ ਯੂਨੀਅਨ ਹੈ, ਇਸ ਕਰਕੇ ਅਸੀਂ ਹਰ ਸਾਲ ਬਾਅਦ ਮਨਾਉਂਦੇ ਆ ਭਾਰਤੀ ਮਜ਼ਦੂਰ ਸੰਘ ਦਾ ਪ੍ਰੋਗਰਾਮ। ਜਿਹੜਾ ਮਕਸਦ ਸਾਡਾ ਇਹ ਆ, ਸਾਥੀ ਇਕੱਠੇ ਕਰੋ ਤੇ ਆਪਣੀ ਜਿਹੜੀ ਏਕਤਾ ਉਹ ਬਣਾ ਕੇ ਰੱਖੋ, ਮਜ਼ਬੂਤੀ ਬਣਾ ਕੇ ਰੱਖੋ, ਨੇਕ ਕੰਮ ਕਰੋ।
ਮਕਸਦ ਕੀ ਹੈਗਾ ਪ੍ਰੋਗਰਾਮ ਮਨਾਉਣ?
ਇਹ ਸਾਡਾ ਟ੍ਰੇਡ ਯੂਨੀਅਨ ਦਾ ਪ੍ਰੋਗਰਾਮ ਆ।
ਭਾਰਤ ਮਾਤਾ ਕੀ। ਚਾਹੋਗੇ ਜਿਹੜੀਆਂ ਮੰਗਾਂ ਵੀ ਪੂਰੀਆਂ ਹੋਈਆਂ ਤੁਹਾਡੀਆਂ?
ਕਮਿ ਕਮਿਸ਼ਨਰ ਸਾਹਿਬ ਨੂੰ ਅਸੀਂ ਬੇਨਤੀ ਕਰਾਂਗੇ ਭਾਰਤੀ ਮਜ਼ਦੂਰ ਸੰਘ ਵੱਲੋਂ ਵੀ ਸਾਡੀਆਂ ਜਿਹੜੀਆਂ ਮੰਗਾਂ ਹੈਗੀਆਂ ਮੁਲਾਜ਼ਮਾਂ ਦੀਆਂ, ਛੇਤੀ ਤੋਂ ਛੇਤੀ ਤਨਖਾਹ ਦਵਾਇਆ ਕਰੋ ਸਾਨੂੰ। ਜਿੰਨੇ ਵੀ ਸਾਡੇ ਸਾਥੀਆਂ ਦੇ ਵਰਦੀਆਂ ਦੇ ਪੈਸੇ ਆ, ਹੋਰ ਵੀ ਜਿਹੜੀਆਂ ਮੰਗਾਂ ਹੈਗੀਆਂ, ਅਸੀਂ ਉਹਨਾਂ ਨੂੰ ਆਪਣੀ ਨਗਰ ਨਿਗਮ ਮਾਲੀ ਬਿਲਦਾਰ ਭਾਰਤੀ ਮਜ਼ਦੂਰ ਸੰਘ ਵੱਲੋਂ, ਸਫਾਈ ਸੇਵਕ ਯੂਨੀਅਨ ਵੱਲੋਂ, ਭਾਰਤੀ ਮਜ਼ਦੂਰ ਵੱਲੋਂ ਬੇਨਤੀ ਵੀ ਕਰਦੇ ਹਾਂ ਵੀ ਸਾਡੀਆਂ ਸਾਰੀਆਂ ਸਾਥੀਆਂ ਜਿੰਨੀਆਂ ਮੰਗਾਂ ਹੈਗੀਆਂ ਉਹ ਛੇਤੀ ਤੋਂ ਛੇਤੀ ਮੰਨੀਆਂ ਜਾਣ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ।
ਜੀ ਭਾਜੀ।
ਨਾਮ ਦਲਬੀਰ ਸਿੰਘ, ਸਫਾਈ ਮਜ਼ਦੂਰ ਯੂਨੀਅਨ ਨਗਰ ਨਿਗਮ ਅੰਮ੍ਰਿਤਸਰ, ਸੰਬੰਧਿਤ ਭਾਰਤੀ ਮਜ਼ਦੂਰ ਸੰਘ ਦੇ ਕੈਸ਼ੀਅਰ। ਇਹ ਸੱਤਰਵਾਂ ਲੰਘ ਗਿਆ, ਇਕਹੱਤਰਵਾਂ ਸਥਾਪਨਾ ਦਿਵਸ ਮਨਾਇਆ ਵਾ। ਬਹੁਤ ਬਹੁਤ ਧੰਨਵਾਦ ਸਾਰੇ ਪੰਜਾਬ ਦਾ, ਸਾਰੇ ਦੇਸ਼ 'ਚ ਮਨਾਇਆ ਜਾ ਰਿਹਾ। ਕਈਆਂ ਨੇ ਟੰਗਾਂ ਵੀ ਉਡਾਈਆਂ ਇਹ ਬੰਦ ਕਰਨ ਦੀਆਂ ਵੀ ਇਹ ਨਾ ਮਨਾਇਆ ਜਾਵੇ, ਪਰ ਮਨਾਇਆ ਗਿਆ ਵਾ, ਮਨਾਇਆ ਹੀ ਜਾਣਾ ਵਾ। ਥੋੜ੍ਹਾ ਘੱਟ ਮਨਾਇਆ ਜਾਊਗਾ, ਕੁਝ ਬਾਰਿਸ਼ ਕਰਕੇ ਬਹੁਤ ਲੇਟ ਹੋ ਗਿਆ ਕੰਮ। ਇਹ ਨਾ ਲੇਟ ਹੋਣ ਕਰਕੇ ਬਹੁਤ ਬਹੁਤ ਮਾਫੀ ਮੰਗਦੇ ਹਾਂ ਅਸੀਂ ਸੰਗਤ ਤੋਂ, ਸਾਰੇ ਦੇਸ਼ ਤੋਂ, ਪਰ ਕੰਮ ਬਹੁਤ ਵਧੀਆ ਚੱਲਣ ਡਿਆ ਤੇ ਚੱਲਦਾ ਹੀ ਰਹੂਗਾ, ਹਰ ਸਾਲ ਮਨਾਉਂਦੇ ਹੀ ਰਵਾਂਗੇ।
ਮੁਲਾਜ਼ਮਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਦਿਨ?
ਮੁਲਾਜ਼ਮਾਂ ਨੂੰ ਕਹਿਣਾ ਚਾਹੁੰਦੇ ਆ, ਮੁਲਾਜ਼ਮਾਂ ਦੇ ਹੱਕਾਂ ਵਿੱਚ ਕੰਮ ਕਰਦੇ ਆ ਤੇ ਕਰਦੇ ਰਵਾਂਗੇ। ਜੋ ਉਹਨਾਂ ਦਾ ਹੱਕ ਆ ਦਵਾ ਕੇ ਰਵਾਂਗੇ, ਜੋ ਮਰਜ਼ੀ ਹੋ ਜੇ। ਨਾ ਕਿਸੇ ਕੋਲ ਪੈਸਾ ਲੈਣਾ ਤੇ ਨਾ ਲੈਣ ਦੇਣਾ, ਸਿੱਧੀਆਂ ਜਿਹੀਆਂ ਗੱਲਾਂ।
ਮੈਂ ਬਲਵਿੰਦਰ ਸਿੰਘ ਸਾਨੂੰ ਮੈਂ ਬਲਵਿੰਦਰ ਸਿੰਘ, ਸਫਾਈ ਮਜ਼ਦੂਰ ਯੂਨੀਅਨ ਸੰਬੰਧਿਤ ਭਾਰਤੀ ਮਜ਼ਦੂਰ ਸੰਘ ਪ੍ਰੈਜ਼ੀਡੈਂਟ, ਔਰ ਮੈਂ ਅੱਜ ਜਿਹੜਾ ਪ੍ਰੋਗਰਾਮ ਮਨਾ ਰਹੇ ਹਾਂ, ਇਹ ਸ ਇਹਨਾਂ ਦਾ ਸਥਾਪਨਾ ਦਿਵਸ, ਇਹ ਭਾਰਤੀ ਮਜ਼ਦੂਰ ਸੰਘ ਦਾ ਸਥਾਪਨਾ ਦਿਵਸ ਮਨਾ ਰਹੇ ਹਾਂ ਔਰ ਇਕਹੱਤਰਵਾਂ ਸਥਾਪਨਾ ਦਿਵਸ ਮਨਾ ਕੇ ਅਸੀਂ ਇਹ ਬਹੁਤ ਖੁਸ਼ ਹਾਂ। ਔਰ ਮੁਲਾਜ਼ਮਾਂ ਬਾਰੇ ਹੀ, ਇਹਨਾਂ ਦੇ ਹੱਕ ਬਾਰੇ ਹੀ ਸਾਰੇ ਕੰਮ ਕਰਦੇ ਹਾਂ ਤੇ ਇਹਨਾਂ ਦਾ ਹੱਕ ਬਾਰੇ ਹੀ ਕਰਾਂਗੇ। ਸਾਰੇ ਦੇਸ਼ ਦੇ ਵਿੱਚ ਹੀ ਸਾਰੇ ਦੇਸ਼ ਵਾਸੀਆਂ ਨੂੰ ਵਧਾਈ ਹੋਵੇ ਤੇ ਸਥਾਪਨਾ ਦਿਵਸ ਦੀ ਸਾਰਿਆਂ ਨੂੰ ਲੱਖ ਲੱਖ ਕਰੋੜ ਕਰੋੜ ਵਧਾਈ ਹੋਵੇ ਤੇ ਇਦਾਂ ਹੀ ਤਾਂ ਇਦਾਂ ਹੀ ਮਨਾਵਾਂਗੇ ਤੇ ਧੰਨਵਾਦ।
ਮੈਂ ਜੋਧਵੀਰ ਸਹੋਤਾ, ਜਨਰਲ ਸੈਕਟਰੀ, ਸਫਾਈ ਮਜ਼ਦੂਰ ਯੂਨੀਅਨ, ਸੰਬੰਧਿਤ ਭਾਰਤੀ ਮਜ਼ਦੂਰ ਸੰਘ। ਅੱਜ ਦੇ ਭਾਰਤੀ ਮਜ਼ਦੂਰ ਸੰਘ ਦੇ ਸੱਤਰ ਸਾਲ ਸੰਪੰਨ ਹੋਣ ਤੇ ਸਾਰੇ ਹੀ ਦੇਸ਼ ਵਾਸੀਆਂ ਨੂੰ ਮੈਂ ਲੱਖ ਲੱਖ ਵਧਾਈ ਦਿੰਦਾ ਹਾਂ ਤੇ ਆਪਣੇ ਅੰਮ੍ਰਿਤਸਰ ਦੀ ਸਾਰੀ ਟੀਮ ਦਾ ਧੰਨਵਾਦ ਦੇ ਕਰਦਾ ਕਿ ਅੱਜ ਇਹਨਾਂ ਨੇ ਆਪਣੇ ਨਗਰ ਨਿਗਮ ਅੰਮ੍ਰਿਤਸਰ ਦੇ ਵਿੱਚ ਜੋ ਪ੍ਰੋਗਰਾਮ ਕੀਤਾ, ਇਸ ਦੇ ਸੰਬੰਧ ਵਿੱਚ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਮੇਰਾ ਨਾਮ ਜਗਦੀਸ਼ ਗਿੱਲ।
ਪ੍ਰੋਗਰਾਮ ਵੱਲੋਂ ਦੱਸੋ ਅੱਜ।
ਔਰ ਅੱਜ ਜਿਹੜਾ ਭਾਰਤੀ ਮਜ਼ਦੂਰ ਸੰਘ ਦਾ ਸਥਾਪਨਾ ਦਿਵਸ ਅਸੀਂ ਕਾਰਜਕ੍ਰਮ ਮਨਾ ਰਹੇ ਹਾਂ, ਔਰ ਇਹ ਅੰਮ੍ਰਿਤਸਰ ਦੇ ਵਿੱਚ ਹੀ ਨਹੀਂ, ਪੂਰੇ ਰਾਸ਼ਟਰ ਦੇ ਵਿੱਚ, ਹਰ ਜ਼ਿਲ੍ਹੇ ਦੇ ਵਿੱਚ ਔਰ ਦਿੱਲੀ ਵੀ ਮਨਾਇਆ ਜਾ ਰਿਹਾ। ਸਾਡੇ ਇੱਥੋਂ ਅੰਮ੍ਰਿਤਸਰ ਤੋਂ ਵੀ ਕੁਛ ਅਧਿਕਾਰੀ ਗਏ ਨੇ। ਔਰ ਇਹ ਜਿਹੜਾ ਭਾਰਤੀ ਮਜ਼ਦੂਰ ਸੰਘ, ਇਹ ਭਾਰਤੀ ਮਜ਼ਦੂਰ ਸੰਘ ਨਹੀਂ, ਇਹ ਇੱਕ ਵਿਚਾਰਧਾਰਾ ਵੀ ਆ ਭਾਰਤੀ ਮਜ਼ਦੂਰ ਸੰਘ। ਇਸ ਕਰਕੇ ਇਸ ਦੇ ਪ੍ਰਤੀ ਜਿਹੜਾ ਭਾਰਤੀ ਮਜ਼ਦੂਰ ਸੰਘ ਤੇਈ ਜੁਲਾਈ ਸੰਨ ਉੱਨੀ ਸੌ ਪਚਵੰਜਾ ਦੇ ਵਿੱਚ ਜਿਹੜਾ ਨਿਰਮਾਣ ਦੱਤੋਪੰਤ ਠੇਂਗੜੀ ਜੀ ਨੇ ਕੀਤਾ ਸੀ, ਉਹ ਅੱਜ ਸੱਤਰਵਾਂ ਸੰਪੰਨ ਆ ਔਰ ਇਕਹੱਤਰਵਾਂ ਮਨਾਇਆ ਜਾ ਰਿਹਾ। ਔਰ ਅੱਜ ਇਹਦਾ ਪੂਰੇ ਰਾਸ਼ਟਰ ਦੇ ਵਿੱਚ ਨੰਬਰ ਇੱਕ ਦਾ ਇਹ ਸੰਗਠਨ ਆ। ਔਰ ਜੀ ਟਵੰਟੀ ਜਿਹੜੀ ਪੂਰੇ ਰਾਸ਼ਟਰ ਦੇ ਵਿੱਚ ਮਨਾਈ ਗਈ ਸੀ, ਉਸ ਦੇ ਅੰਦਰ ਭਾਰਤੀ ਮਜ਼ਦੂਰ ਸੰਘ ਦੇ ਹੀ ਹਰਨਮੰਜ ਪਾਂਡਿਆ ਜੀ ਅਧਿਅਕਸ਼ ਅਧਿਅਕਸ਼ਾ ਦੇ ਹੇਠ ਹੀ ਚੱਲੀ। ਔਰ ਗਾੜੀ ਵੀ ਜਿਹੜਾ ਸਾਡਾ ਮਜ਼ਦੂਰ ਸੰਘ ਦੀਆਂ ਇਕਾਈਆਂ ਨੇ ਇੱਥੇ, ਨਗਰ ਨਿਗਮ ਮਾਲੀ ਬੇਲਦਾਰ ਮਜ਼ਦੂਰ ਸੰਘ, ਸਫਾਈ ਮਜ਼ਦੂਰ ਸੰਘ, ਖੇਤ ਮਜ਼ਦੂਰ ਸੰਘ, ਟੈਕਸਟਾਈਲ ਔਰ ਦੁਰਗਿਆਣਾ ਦੇ ਪ੍ਰੈਜ਼ੀਡੈਂਟ ਸਭ ਸਾਰੇ ਇਕੱਠ ਇਕੱਠ ਹੋਏ ਨੇ ਔਰ ਸਾਰਿਆਂ ਨੇ ਮਿਲ ਮਿਲ ਕੇ ਇਹ ਜਿਹੜਾ ਕਾਰਿਆਕ੍ਰਮ ਕੀਤਾ।
ਕਿੱਥੇ ਮਨਾਇਆ ਗਿਆ ਹੈ?
ਇਹ ਰਣਜੀਤ ਐਵਨਿਊ ਜਿਹੜਾ ਸਾਡਾ ਹੈੱਡ ਆਫਿਸ ਹੈ, ਇਹ ਉੱਥੇ ਮਨਾਇਆ ਜਾ ਰਿਹਾ ਜੀ ਔਰ ਹਰ ਸਾਲ ਦੀ ਤਰ੍ਹਾਂ ਮਨਾਇਆ ਵਾ। ਇਹਦੇ ਵਿੱਚ ਸਾਡਾ ਪ੍ਰਸ਼ਾਦ ਵੀ ਖਵਾਵਾਂਗੇ, ਨਾਲ ਲੰਗਰ ਦਾ ਵੀ ਵਿਤਰਨ ਹੋਏਗਾ ਔਰ ਇਹ ਸਾਰਾ ਪ੍ਰਬੰਧ ਕੀਤਾ ਗਿਆ। ਜਿਹੜੇ ਸਾਡੇ ਪ੍ਰਬੰਧ ਕਰ ਰਹੇ ਨੇ ਲੋਕ, ਜਿਹੜਾ ਲੰਗਰ ਦਾ, ਹਰ ਚੀਜ਼ ਦਾ, ਮੈਂ ਉਹਨਾਂ ਦਾ ਦਿਲ ਤੋਂ ਧੰਨਵਾਦ ਕਰਦਾ।